ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਜਿਸ ਵਿਸ਼ੇ ਤੇ ਇਹ ਵੀਡੀਓ ਬਣਾ ਰਿਹਾ, ਉਹ ਵਿਸ਼ਾ ਹੈਗਾ ਵਾ ਪੰਜਾਬ ਦੇ ਲਈ ਲਿਆ ਗਿਆ ਨਵਾਂ ਕਰਜ਼ਾ 8500 ਕਰੋੜ ਰੁਪਏ ਦਾ। ਔਰ ਮੈਂ ਪੁੱਛਣਾ ਚਾਹੁੰਦਾ ਵਾਂ ਪੰਜਾਬ ਸਰਕਾਰ ਨੂੰ ਤੇ ਵਿੱਤ ਮੰਤਰੀ ਸਾਹਿਬ ਨੂੰ, ਔਰ ਜਦੋਂ ਕਿ ਸਰਕਾਰ ਨਹੀਂ ਸੀ ਬਣੀ ਤੇ ਉਦੋਂ ਇਹਨਾਂ ਦੀਆਂ ਪਾਲਿਸੀਆਂ ਬਹੁਤ ਬਹੁਤ ਤਗੜੀਆਂ ਸੀ ਕਿ ਅਸੀਂ ਪੰਜਾਬ ਦੇ ਸਿਰ ਚੜ੍ਹਿਆ ਕਰਜ਼ਾ ਤਾਰ ਦੇਵਾਂਗੇ, ਰੇਤਾ ਤੋਂ ਇੰਨਾ ਪੈਸਾ ਆ ਜਾਣਾ, ਇੱਧਰੋਂ ਇੰਨਾ ਪੈਸਾ ਆ ਜਾਣਾ, ਉੱਧਰੋਂ ਇੰਨਾ ਪੈਸਾ ਆ ਜਾਣਾ, ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦੇਣਾ, ਜਿਹੜੀ ਮਾਈਨਿੰਗ ਦਾ ਪੈਸਾ ਆਪਾਂ ਇੰਨੇ ਕਰੋੜ ਜਿਹੜਾ ਵਾ ਉਹ ਇਕੱਠਾ ਕਰ ਲੈਣਾ। ਮੈਂ ਪੁੱਛਣਾ ਚਾਹੁੰਦਾ ਵਾਂ ਕਿ ਜਿਹੜਾ ਉਹ ਪੈਸਾ ਦਾਅਵਿਆਂ ਵਾਲਾ ਪੈਸਾ ਸੀ, ਜਿਹਦੇ ਤੇ ਬੜੇ ਬੜੇ ਤਗੜੇ ਜਿਹੜੇ ਸਟੇਜਾਂ ਤੋਂ ਸ਼ੋਸ਼ੇ ਛੱਡੇ ਜਾਂਦੇ ਸੀ ਕਿ ਇੰਨੇ ਇੰਨੇ ਕਰੋੜ ਰੁਪਈਆ ਜਿਹੜਾ ਅਸੀਂ ਬਚਾ ਕੇ ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ, ਅੱਜ ਉਹ ਦਾਅਵੇ ਤੇ ਉਹ ਵਾਅਦੇ ਕਿੱਧਰ ਗਏ? ਕਿ ਪਹਿਲੀਆਂ ਸਰਕਾਰਾਂ ਨੇ ਵੀ ਪੰਜਾਬ ਨੂੰ ਕਰਜ਼ਾਈ ਕੀਤਾ, ਹੁਣ ਤੁਸੀਂ ਉਦੋਂ ਵੱਧ ਕਰਜ਼ਾਈ ਕਰ ਦਿੱਤਾ। ਕਰਜ਼ਾਈ ਹੋਣ ਦਾ ਸਿੱਧਾ ਸਿੱਧਾ ਕਾਰਨ ਆ ਕਿ ਤੁਹਾਡੇ ਕੋਲੋਂ ਸਰਕਾਰ ਚਲਾਉਣ ਦਾ ਡਿਸਿਪਲਿਨ ਹੀ ਨਹੀਂ ਬਣਾ ਸਕੇ, ਕਿਉਂਕਿ ਤੁਹਾਡੇ ਕੋਲੋਂ ਐਕਸਪੀਰੀਅੰਸ, ਤਜਰਬਾ ਚਾਹੀਦਾ ਸੀ। ਕਿਉਂਕਿ ਜਦੋਂ ਅਸੀਂ ਘਰ ਵੀ ਚਲਾਉਂਦੇ ਨਾ, ਇੱਕ ਦੁਨਿਆਵੀ ਘਰ, ਤੇ ਜੇ ਕੋਈ ਬੰਦਾ ਸਮਝਦਾਰੀ ਨਾਲ ਚਲਾਵੇ ਤੇ ਉਹਦੇ ਸਿਰ ਕਰੋੜਾਂ ਰੁਪਈਆ ਕਰਜ਼ਾ ਚੜ੍ਹਿਆ ਹੋਵੇ ਨਾ, ਤੇ ਉਹ ਲੱਥ ਜਾਂਦਾ। ਤੇ ਜੇ ਉਹੋ ਹੀ ਬੰਦਾ ਗੁੱਲ ਸ਼ੁਰਲੀਆਂ ਉਡਾਵੇ, ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ ਘੁੰਮਣਾ ਸ਼ੁਰੂ ਕਰ ਦੇ, ਮਹਿੰਗੇ ਮਹਿੰਗੇ ਰਿਸੋਰਟਾਂ 'ਚ ਜਾਣਾ ਸ਼ੁਰੂ ਕਰ ਦੇ, ਜਹਾਜ਼ਾਂ ਦੇ ਵਿੱਚ ਹੂਟੇ ਲੈਣੇ ਸ਼ੁਰੂ ਕਰ ਦੇ, ਤੇ ਉਹ ਬੰਦਾ ਫਿਰ ਘਰ ਵੇਚ ਕੇ ਛੁੱਟਦਾ। ਤੁਸੀਂ ਇਹ ਗੱਲ ਕਹਿੰਦੇ ਸੀ ਕਿ ਅਸੀਂ ਜਿਹੜਾ ਵਾ ਸਿਕਿਉਰਿਟੀ ਨਹੀਂ ਲਵਾਂਗੇ, ਅਸੀਂ ਜ਼ਿਆਦਾ ਗੱਡੀਆਂ ਦਾ ਖਰਚਾ ਨਹੀਂ ਕਰਾਂਗੇ, ਅਸੀਂ ਹੈਲੀਕਾਪਟਰਾਂ ਤੇ ਹੂਟੇ ਨਹੀਂ ਲਵਾਂਗੇ। ਸਭ ਤੋਂ ਵੱਧ ਹੈਲੀਕਾਪਟਰਾਂ ਤੇ ਹੂਟੇ ਤੁਹਾਡੀ ਸਰਕਾਰ ਨੇ ਲਏ, ਤੁਹਾਡੇ ਵਿਧਾਇਕਾਂ ਨੇ ਲਏ, ਤੁਹਾਡੇ ਮੁੱਖ ਮੰਤਰੀ ਨੇ ਲਏ। ਸਭ ਤੋਂ ਵੱਧ ਸਿਕਿਉਰਿਟੀ ਦਾ ਖਰਚਾ ਤੁਸੀਂ ਕੀਤਾ। ਪਿਛਲੀਆਂ ਸਰਕਾਰਾਂ ਦਾ ਰਿਕਾਰਡ ਚੈੱਕ ਕਰ ਲਓ, ਤੁਹਾਡਾ ਰਿਕਾਰਡ ਚੈੱਕ ਕਰ ਲਓ, ਸਭ ਤੋਂ ਵੱਧ ਤੇ ਸਭ ਤੋਂ ਫਜ਼ੂਲ ਦਾ ਖਰਚਾ ਵੀ ਮੈਂ ਕਿਤੇ ਕਿਤੇ ਗਿਣਾਊਂਗਾ ਕਿ ਜਿਹਨੂੰ ਕਹਿੰਦੇ ਸੀ ਕਿ ਅਸੀਂ ਹੋਰਡਿੰਗ ਬੋਰਡ ਲਾ ਕੇ ਕੋਈ ਖਰਚਾ ਨਹੀਂ ਕਰਾਂਗੇ, ਅਸੀਂ ਐਡ ਨਹੀਂ ਕਰਾਂਗੇ, ਅਸੀਂ ਫੋਟੋਆਂ ਨਹੀਂ ਲਾਵਾਂਗੇ, ਤੇ ਅੱਜ ਤੁਸੀਂ ਫੇਰ ਪੰਜਾਬ ਨੂੰ 85 ਕਰੋੜ ਦਾ ਕਰਜ਼ਾ ਲੈ ਕੇ ਹੋਰ ਕਰਜ਼ਾਈ ਕਰ ਦਿੱਤਾ। 3.5 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਅੱਗੇ ਸੀ।
3 ਲੱਖ ਕਰੋੜ ਦਾ ਜਿੰਨਾ ਵੀ ਜਿਹੜੇ ਬੁੱਧੀਜੀਵ ਜਾਣਦੇ ਆ। ਮੇਰਾ ਕਹਿਣ ਤੋਂ ਭਾਵ ਆ ਕਿ ਪੰਜਾਬ ਤਾਂ ਪਹਿਲਾਂ ਹੀ ਬੜਾ ਕਰਜ਼ਾਈ ਸੀ ਤੇ ਤੁਸੀਂ ਹੋਰ 85 ਕਰੋੜ, 8500 ਕਰੋੜ ਰੁਪਈਆ ਕਰਜ਼ਾ ਤੁਸੀਂ ਹੋਰ ਲੈ ਲਿਆ। ਔਰ ਜਿਹੜਾ ਤੁਸੀਂ ਕਹਿੰਦੇ ਸੀ ਵੀ ਅਸੀਂ ਕਰਜ਼ਾ ਨਹੀਂ ਲੈਣਾ, ਅਸੀਂ ਕਰਜ਼ਾ ਉਤਾਰਨਾ, ਉਹ ਕਹਾਣੀ ਕਿੱਧਰ ਗਈ? ਕਹਿਣ ਤੋਂ ਭਾਵ ਕਿ ਇੱਦਾਂ ਕਰਜ਼ਾ ਲੈ ਕੇ ਖੁਸ਼ੀ ਮਨਾਉਣ ਦਾ ਕੋਈ ਫਾਇਦਾ ਨਹੀਂ ਗਾ। ਇਹ ਸਿੱਧਾ ਸਿੱਧਾ ਲੋਕਾਂ ਦੇ ਉੱਪਰ ਬੋਝ ਪੈ ਰਿਹਾ ਵਾ। ਜਿਹੜੀ ਸਰਕਾਰ ਤੁਹਾਡੇ ਤੋਂ ਬਾਅਦ ਆਊਗੀ, ਉਹਨਾਂ ਵਾਸਤੇ ਬੜੀ ਵੱਡੀ ਇਹ ਸਮੱਸਿਆ ਖੜ੍ਹੀ ਹੋਊਗੀ। ਜਿਵੇਂ ਕਾਂਗਰਸੀਆਂ ਨੇ, ਅਕਾਲੀਆਂ ਨੇ ਇਹ ਜਿਹੜਾ ਕਰਜ਼ਾ ਪੰਜਾਬ ਸਿਰ ਚੜ੍ਹਾਇਆ, ਉੱਦਾਂ ਹੀ ਤੁਸੀਂ ਉਹਨੂੰ ਵਧਾ ਕੇ, ਵੱਡਾ ਕਰਕੇ ਜਾਣ ਦੀ ਤਿਆਰੀ ਵਿੱਚ ਜੋ। ਮੇਰਾ ਕਹਿਣ ਤੋਂ ਭਾਵ ਆ ਕਿ ਤੁਹਾਡੇ ਉਹ ਕਿੱਥੇ ਗਏ ਜਿਹੜੇ ਵਾਅਦੇ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।